ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਤੇਜ਼ ਰਫ਼ਤਾਰ ਨੂੰ ਸਬਸਕ੍ਰਾਈਬ ਕਰੋ।
ਲਾੜੀ ਸਾਹਿਬ, ਕੋਈ ਗੱਲ ਨਹੀਂ। ਆ ਜਾਓ, ਆ ਜਾਓ ਸਾਹਿਬ। ਸਰ, ਬੈਠ ਜਾਓ।
ਇਹ ਮੇਨ ਤਾਂ ਇਹੀ ਕਿ ਜੇ ਐਮਬੀਬੀਐਸ ਅਸੀਂ ਬੱਚੇ ਇੱਥੇ ਕਰ ਰਹੇ ਆ ਇੰਡੀਆ 'ਚ, ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲਦੀ, ਉਹ ਨਾਰਥ ਅਮਰੀਕਾ ਜਾ ਕੇ ਵੀ ਕਰ ਸਕਦੇ ਆ। ਬੱਚੇ ਰਸ਼ੀਆ ਜਾ ਰਹੇ, ਯੂਕਰੇਨ ਜਾ ਰਹੇ, ਉਸ ਤੋਂ ਨਾਰਥ ਅਮਰੀਕਾ, ਉੱਥੇ ਜਾ ਕੇ ਆਪਣੀ ਸਟੱਡੀ ਪੂਰੀ ਕਰ ਸਕਦੇ ਆ। ਇਹਦੇ 'ਚ ਇਹ ਕਿ ਜਿਹੜੇ ਹੁਣ ਬੱਚਿਆਂ ਨੂੰ ਅਸੀਂ ਜਿਹੜੇ ਨੀਟ ਚੋਂ 147 ਨੰਬਰ ਹੀ ਲੈਂਦੇ ਆ, ਉਹਨਾਂ ਨੂੰ ਐਡਮਿਸ਼ਨ ਕਿਤੇ ਮਿਲਦੀ ਨਹੀਂ ਗੀ। ਅਸੀਂ ਉਹਨਾਂ ਨੂੰ ਵੀ ਐਮਬੀਬੀਐਸ ਕਰਵਾਉਣ ਦੇ ਇਹਨਾਂ welcome visa ਨਾਲ ਜਾਂ ਡੀਬੀਯੂ ਯੂਨੀਵਰਸਿਟੀ ਨਾਲ ਕਰਵਾ ਕੇ ਤੇ ਉਹਨਾਂ ਦੀ ਐਮਬੀਬੀਐਸ ਉਹ ਵੀ ਕਰਵਾ ਦਾਂਗੇ ਅਸੀਂ। ਦੇਖੋ ਜੀ, ਡਾਕਟਰ ਦੀ ਡਾਕਟਰੀ ਡਿਗਰੀ ਡਾਕਟਰ ਹੀ ਹੁੰਦੀ ਹੈ। ਉਹ ਬਾਹਰ ਜਾਵੇ ਜਾਂ ਆਪਣੀ ਪ੍ਰੈਕਟਿਸ ਕਰੇ, ਕਿਤੇ ਜੌਬ ਕਰੇ, ਉਹਨੂੰ ਸਭ ਕੁਝ ਹੀ ਸਹੂਲਤ ਮਿਲਣੀ ਮਿਲਣੀ ਹੈ।
ਕਈ ਵਾਰ ਕੀ ਹੁੰਦਾ ਹੈਗਾ, ਬੱਚੇ ਜਿਵੇਂ ਗਲਤ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਆ, ਬੱਚੇ ਫਸ ਵੀ ਜਾਂਦੇ ਆ ਬਾਹਰ। ਆਪਾਂ ਦੇਖਿਆ ਪਿਛਲੇ ਦਿਨ ਯੂਕਰੇਨ ਦੇ ਵਿੱਚ ਬੱਚੇ ਵਾਪਸ ਆਏ।
ਦੇਖੋ, ਜਿਹੜੀ ਹੁਣ ਅਸੀਂ ਕਰਵਾ ਰਹੇ ਨਾਰਥ ਅਮਰੀਕਾ ਦੀ, ਕਿਸੇ ਵੀ ਕੰਟਰੀ ਕਦੋਂ ਵੀ ਲੜਾਈ ਲੱਗ ਜੇ, ਕੋਈ ਨਹੀਂ ਜਾਣ ਸਕਦਾ ਉਹ। ਕਿਸੇ ਨੂੰ ਪਤਾ ਨਹੀਂ ਹੁੰਦਾ ਕੀ ਹੋ ਜੇ। ਜਿਵੇਂ ਯੂਕਰੇਨ ਲੜਾਈ ਲੱਗੀ ਆ, ਉਹਦੇ 'ਚ ਕਿਸੇ ਏਜੰਟ ਦੀ ਗਲਤੀ ਨਹੀਂ ਹੈ। ਉਹਨਾਂ ਨੇ ਉਹਨੂੰ ਸਟੱਡੀ ਵੀਜ਼ੇ ਤੇ ਭੇਜਿਆ ਤੇ ਸਟੱਡੀ ਵੀਜ਼ੇ ਤੇ ਉਹ ਗਿਆ, ਕੋਈ ਡੋਂਕੀ ਨਹੀਂ ਕਰਾਈ, ਕੁਛ ਨਹੀਂ ਕਰਾਇਆ। ਅਸੀਂ ਵੀ ਸਟੱਡੀ ਵੀਜ਼ਾ ਹੀ ਕਰਨਾ, ਸਟੱਡੀ ਵੀਜ਼ੇ ਤੇ ਹੀ ਭੇਜਣਾ।
ਹੋਰ ਕੀ ਮੈਸੇਜ ਦੇ ਰਹੇ ਹੋ ਬੱਚਿਆਂ ਨੂੰ?
ਹੋਰ ਇਹ ਕਿ ਜੋ ਬੱਚੇ ਆਪਣੀ ਡਾਕਟਰੀ ਪੂਰੀ ਸੁਪਨਾ ਸਾਕਾਰ ਕਰਨਾ ਚਾਹੁੰਦੇ ਆ, ਉਹ ਜਦੋਂ ਵੀ ਸਾਨੂੰ ਆ ਕੇ ਮਿਲ ਸਕਦੇ ਸ਼ਰਮਾ ਟਰੈਵਲਸ ਤੇ, ਤੇ ਅਸੀਂ ਉਹਨਾਂ ਨੂੰ ਵਧੀਆ ਗਾਈਡੈਂਸ ਦੇ ਕੇ ਤੇ ਬਾਹਰ ਦਾ ਕਰਵਾ ਦਾਂਗੇ। ਜਿਹੜੀ ਫੀਸ ਕਾਲਜ ਦੀ ਫੀਸ ਹੀ ਲਵਾਂਗੇ ਅਸੀਂ, ਸਾਡੀ ਕੋਈ ਫੀਸ ਨਹੀਂ ਹੈ, ਐਸਾ ਕੁਛ ਨਹੀਂ ਲੈ ਰਹੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਮੈਂ ਅਮਰਪ੍ਰੀਤ ਸਿੰਘ ਸੰਧੂ, welcome visa company ਤੋਂ ਡਾਇਰੈਕਟਰ। ਤੇ ਅੱਜ ਦੀ ਜਿਹੜੀ ਮੀਟਿੰਗ ਹੈ ਜੀ, ਮੇਨ ਸ਼ਰਮਾ ਟਰੈਵਲਸ ਨਾਲ, ਨਵਦੀਪ ਗੁਪਤਾ ਜੀ ਨਾਲ, ਠੀਕ ਹੈ ਜੀ, ਸਾਰਾ ਮੋਗੇ ਦੇ ਵਿੱਚ ਅਸੀਂ ਕਰ ਰਹੇ ਹਾਂ। ਬਹੁਤ ਖੁਸ਼ੀ ਹੋ ਰਹੀ ਸਾਨੂੰ ਇਹ ਦੱਸਦੇ ਹਾਂ ਕਿ ਸਾਡਾ ਐਕਸਕਲੂਸਿਵਲੀ ਟਾਈ ਅਪ ਹੋਇਆ ਆ welcome visa ਤੇ ਸ਼ਰਮਾ ਟਰੈਵਲਸ ਦਾ ਡੀਬੀਯੂ, ਦੇਸ਼ ਭਗਤ ਯੂਨੀਵਰਸਿਟੀ, ਜਿਹਨੂੰ ਕਿ ਸਾਰੇ ਜਾਣਦੇ ਆ, 1982 ਦਾ ਗਰੁੱਪ ਆ। ਇੰਡੀਆ ਦੇ ਵਿੱਚ 10,000 ਬੱਚਾ ਉਹ ਪੜ੍ਹਾ ਰਿਹਾ। ਉਹਨਾਂ ਦਾ ਇੱਕ ਕੈਂਪਸ ਆ ਨਾਰਥ ਅਮਰੀਕਾ ਦੇ ਵਿੱਚ ਐਮਬੀਬੀਐਸ ਲਈ। ਜਿਹੜੇ ਬੱਚੇ ਡਾਕਟਰ ਬਣਨ ਲਈ ਜਾਣਾ ਚਾਹੁੰਦੇ ਨੇ, ਇੰਡੀਆ ਤੋਂ ਬਾਹਰ ਡਾਕਟਰ ਐਮਬੀਬੀਐਸ ਕਰਨੀ ਚਾਹੁੰਦੇ ਨੇ, ਉਹਨਾਂ ਲਈ ਅਸੀਂ ਕੈਂਪਸ ਖੋਲ੍ਹਿਆ ਇੱਕ, ਉਹਦਾ ਸਾਡਾ ਐਕਸਕਲੂਸਿਵ ਟਾਈ ਅਪ ਹੋਇਆ ਜੀ। ਠੀਕ ਹੈ ਜੀ। ਤੇ ਜਿਹੜੇ ਬੱਚੇ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਸੀਟ ਨਹੀਂ ਮਿਲੀ ਕਿਸੇ ਵੀ ਕਾਰਨ ਕਰਕੇ, ਜਿਹੜੇ ਨੀਟ ਕੁਆਲੀਫਾਈ ਨੇ ਲੇਕਿਨ ਉਹ ਬੱਚੇ ਡਾਕਟਰ ਬਣਨਾ ਚਾਹੁੰਦੇ ਨੇ, ਠੀਕ ਹੈ ਜੀ, ਤੇ ਉਹ ਬੱਚੇ ਇਹ ਨਾਰਥ ਅਮਰੀਕਾ ਦੇ ਵਿੱਚ, DBU America ਦੇ ਵਿੱਚ ਡਾਕਟਰ ਬਣ ਸਕਦੇ ਨੇ। ਵੇਖੋ ਜੀ, ਰਾਬਤਾ ਤੇ ਇੱਥੇ ਮੋਗਾ ਦੇ ਵਿੱਚ ਸ਼ਰਮਾ ਟਰੈਵਲਸ ਦੀ, ਠੀਕ ਹੈ ਜੀ, ਇੱਥੇ ਤੁਸੀਂ ਕੰਟੈਕਟ ਕਰ ਸਕਦੇ ਜੀ। ਜਿਹੜੇ ਵੀ ਬੱਚੇ ਜਿਸ ਤਰ੍ਹਾਂ ਨੀਟ ਦਾ ਬੇਸਿਕਲੀ ਥੋੜ੍ਹਾ ਜਿਹਾ ਉਹਦੇ ਬਾਰੇ ਤੁਹਾਨੂੰ ਕਲੈਰੀਫਾਈ ਕਰ ਦਿੰਦੇ ਆ। ਨੀਟ ਦਾ ਟੈਸਟ ਹਰ ਸਾਲ ਹੁੰਦਾ ਹੈ, ਜਿਹੜੇ ਬੱਚੇ ਡਾਕਟਰ ਬਣਨਾ ਚਾਹੁੰਦੇ ਨੇ, ਠੀਕ ਆ। 720 ਨੰਬਰ ਦਾ ਉਹ ਟੈਸਟ ਹੁੰਦਾ ਆ, ਜਿਹਦੇ ਵਿੱਚ 140 45 ਨੰਬਰ ਵਾਲਾ ਬੱਚਾ ਟੈਸਟ ਪਾਸ ਕਰ ਲੈਂਦਾ, ਜਿਹਨੂੰ ਆਪਾਂ ਕਹਿੰਦੇ ਨੀਟ ਕੁਆਲੀਫਾਈ ਹੋ ਜਾਂਦਾ ਬੱਚਾ। ਲੇਕਿਨ ਇੰਡੀਆ ਦੇ ਵਿੱਚ ਲਿਮਟਿਡ ਕਾਲਜ ਨੇ, ਯੂਨੀਵਰਸਿਟੀਆਂ ਨੇ ਡਾਕਟਰ ਲਈ, ਐਮਬੀਬੀਐਸ ਕਰਨ ਲਈ। 1 ਲੱਖ ਤੋਂ ਵੱਧ ਬੱਚੇ ਨੂੰ, 1 ਲੱਖ ਤੋਂ ਵੱਧ ਸੀਟ ਅਵੇਲੇਬਲ ਨਹੀਂ ਹੈਗੀ ਇੰਡੀਆ ਦੇ ਵਿੱਚ, ਠੀਕ ਹੈ ਜੀ। ਜਦ ਕਿ 2025 ਦਾ ਡਾਟਾ ਇਹ ਕਹਿੰਦਾ ਹੈ ਕਿ 25 ਲੱਖ ਬੱਚੇ ਨੇ ਪੇਪਰ ਦਿੱਤਾ ਨੀਟ ਦਾ, ਠੀਕ ਹੈ, ਜਿਹਦੇ ਤੋਂ 17, 17.5 ਲੱਖ ਬੱਚਾ ਕੁਆਲੀਫਾਈ ਕਰ ਗਿਆ, ਲੇਕਿਨ ਸੀਟ ਸਿਰਫ ਮਿਲੀ 1 ਲੱਖ ਬੱਚੇ ਨੂੰ। ਬਾਕੀ ਦੇ ਬੱਚੇ ਜਿਹੜੇ ਨੇ, ਉਹ ਜਿਨ੍ਹਾਂ ਪੇਰੈਂਟਸ ਦਾ ਜਾਂ ਬੱਚਿਆਂ ਦਾ ਡ੍ਰੀਮ ਹੁੰਦਾ ਕਿ ਅਸੀਂ ਬਣਨਾ ਹੀ ਡਾਕਟਰ ਆ, ਉਹ ਫਿਰ ਆਪਸ਼ਨ ਵੇਖਦੇ ਨੇ। ਬਹੁਤ ਸਾਰੇ ਬੱਚੇ ਆਪਾਂ ਸੁਣਦੇ ਆਏ ਆ, ਪਹਿਲਾਂ ਯੂਕਰੇਨ ਜਾਂਦੇ, ਠੀਕ ਹੈ ਜੀ, ਉਸ ਤੋਂ ਬਾਅਦ ਰਸ਼ੀਆ ਜਾਣਾ ਸ਼ੁਰੂ ਹੋਏ, ਫਿਰ ਯੂਕਰੇਨ ਜਾਣਾ ਸ਼ੁਰੂ ਹੋਏ, ਠੀਕ ਹੈ ਜੀ। ਇਸ ਤਰ੍ਹਾਂ ਹੀ ਨਾਰਥ ਅਮਰੀਕਾ ਦੇ ਵਿੱਚ ਸਾਡੇ ਕੋਲ ਆਪਸ਼ਨ ਨੇ। ਇਹਦੇ ਵਿੱਚ ਪਹਿਲੀ ਗੱਲ ਤੇ ਇਹ ਹੈ ਕਿ ਜਿਹੜਾ ਸਾਡਾ ਕੈਂਪਸ ਹੈ ਦੇਸ਼ ਭਗਤ ਯੂਨੀਵਰਸਿਟੀ, ਉਹ ਇੰਡੀਆ ਦੇ ਵਿੱਚ ਆਪਣੇ ਮੁਕਤਸਰ ਸਾਹਿਬ ਵੀ ਹੈ ਆ, ਠੀਕ ਹੈ, ਮੰਡੀ ਗੋਬਿੰਦਗੜ੍ਹ ਵੀ ਆ। ਆਪਾਂ 1982 ਦਾ ਇੱਥੇ ਐਜੂਕੇਸ਼ਨ ਲਾਈਨ ਦੇ ਵਿੱਚ ਹੀ ਆ, ਇੱਕ ਐਸਟੈਬਲਿਸ਼ ਗਰੁੱਪ ਹੈ ਸਾਡਾ। 10,000 ਤੋਂ ਬੱਚਾ ਐਟ ਪ੍ਰੈਜ਼ੈਂਟ ਸਾਡੇ ਕੋਲ ਪੜ੍ਹ ਰਿਹਾ, ਠੀਕ ਹੈ। ਤੇ ਉਹਨਾਂ ਨੇ ਜੇ DBU America ਉੱਥੇ ਕੈਂਪਸ ਖੋਲ੍ਹਿਆ ਆ, ਆਪਣੀ ਇਨਵੈਸਟਮੈਂਟ ਕੀਤੀ ਆ, ਕੋਈ ਸੋਚ ਸਮਝ ਕੇ ਇੱਕ ਕੰਪਨੀ, ਯਾਨੀ ਕਿ ਇੱਕ ਯੂਨੀਵਰਸਿਟੀ ਨੇ ਆਪਣੀ ਇਨਵੈਸਟਮੈਂਟ ਕੀਤੀ ਹੁੰਦੀ ਆ, ਉਹ ਲੌਂਗ ਟਰਮ ਵਿਜ਼ਨ ਦੇ ਨਾਲ ਹੀ ਆਉਂਦੇ ਨੇ, ਠੀਕ ਹੈ ਜੀ। ਤੇ ਇਹ ਬੱਚਿਆਂ ਲਈ ਮਤਲਬ ਬਹੁਤ ਵਧੀਆ ਸਹੂਲਤ ਆ ਕਿ ਥੋੜ੍ਹੇ ਨੰਬਰ ਵੀ ਚਾਹੇ ਨੀਟ ਦੇ ਵਿੱਚ ਹੋਣ, ਠੀਕ ਆ, ਤੇ ਉਹ ਬੱਚੇ ਜਿਹੜੇ ਆ ਉਹ ਐਮਬੀਬੀਐਸ ਕੰਪਲੀਟ ਕਰ ਸਕੇ, ਡਾਕਟਰ ਬਣ ਕੇ ਆਪਣਾ ਸੁਪਨਾ ਪੂਰਾ ਕਰ ਸਕਦੇ ਆ। ਖਰਚੇ ਦਾ ਵੇਖੋ ਸਰ, ਜੇ ਤੇ ਇੰਡੀਆ ਦੇ ਵਿੱਚ ਜਿਹੜੀ ਐਮਬੀਬੀਐਸ ਹੈ, ਕਿਸੇ ਵੀ ਚੰਗੇ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਬੜਾ ਮਸ਼ਹੂਰ ਹੈ ਗੁਰੂ ਰਾਮਦਾਸ ਮੈਡੀਕਲ ਕਾਲਜ ਹੈਗਾ, ਉੱਥੇ 5 ਸਾਲ ਦਾ ਐਮਬੀਬੀਐਸ ਦਾ 1.25 ਕਰੋੜ ਰੁਪਏ ਦਾ ਖਰਚਾ ਹੈ, ਠੀਕ ਹੈ, ਜਿਹੜਾ ਬੱਚਾ ਇੱਥੇ ਹੈ। ਤੇ ਉਹਦੇ ਕੰਪੈਰੀਟਿਵਲੀ ਜਿਹੜਾ ਸਾਡੇ ਕੋਲ ਨਾਰਥ ਅਮਰੀਕਾ 'ਚ ਕੈਂਪਸ ਹੈ, ਉੱਥੇ ਅਸੀਂ 55 ਲੱਖ ਰੁਪਏ ਦੇ ਵਿੱਚ ਇਹ 5 ਸਾਲ ਦੀ ਐਮਬੀਬੀਐਸ ਕੰਪਲੀਟ ਕਰਵਾਉਂਦੇ ਪਏ ਹਾਂ। ਉਹਦੇ ਵਿੱਚ ਵੀ ਸਕਾਲਰਸ਼ਿਪ ਹੈ ਆ, ਜਿਹੜੇ ਬ੍ਰਾਈਟ ਬੱਚੇ ਨੇ, ਚੰਗੀਆਂ ਪ੍ਰੋਫਾਈਲਸ ਵਾਲੇ, ਉਹਨਾਂ ਨੂੰ ਅਪ ਟੂ 10 ਲੱਖ ਤੱਕ ਅਸੀਂ ਸਕਾਲਰਸ਼ਿਪ ਦੇ ਸਕਦੇ ਹਾਂ, ਠੀਕ ਹੈ ਜੀ। ਤੇ ਇੱਥੇ ਮੈਨੂੰ ਇੱਕ ਗੱਲ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ welcome visa ਤੇ ਸ਼ਰਮਾ ਟਰੈਵਲਸ ਨਾਲ ਜਿਹੜਾ ਸਾਡਾ ਟਾਈ ਅਪ ਹੋਇਆ ਨਾ, ਜਿਹੜਾ ਪਹਿਲਾ 100 ਬੱਚੇ ਹੋਣਗੇ ਜਿਹੜੇ ਸਾਡੇ ਤੋਂ ਐਡਮਿਸ਼ਨ ਲੈਣਗੇ, ਉਹਨਾਂ ਲਈ 5 ਸਾਲ ਲਈ ਅਸੀਂ ਹੋਸਟਲ ਅਕੋਮੋਡੇਸ਼ਨ ਫ੍ਰੀ ਦੇਵਾਂਗੇ, ਠੀਕ ਹੈ ਜੀ। ਸਰ, ਮੈਸੇਜ ਤੇ ਇਹੀ ਹੈ ਕਿ ਜਿਹੜੇ ਵੀ ਬੱਚੇ ਆਪਣਾ ਡਾਕਟਰ ਬਣਨ ਦਾ ਸੁਪਨਾ ਉਹਨਾਂ ਦਾ ਹੈਗਾ, ਉਹ ਪੂਰਾ ਕਰਨਾ ਚਾਹੁੰਦੇ ਆ, ਤੇ ਸਾਡੇ ਨਾਲ, ਸਾਡੀ ਟੀਮ ਨਾਲ, ਸ਼ਰਮਾ ਟਰੈਵਲਸ ਦੀ ਟੀਮ ਨਾਲ ਕੰਟੈਕਟ ਕਰਨ ਤੇ ਅਸੀਂ ਉਹਨਾਂ ਨੂੰ ਬੈਸਟ ਸਲਾਹ ਦੇਵਾਂਗੇ, ਬੈਸਟ ਗਾਈਡ ਕਰਾਂਗੇ ਤੇ ਅਸ਼ੋਰ ਕਰਾਂਗੇ 100% ਉਹਨਾਂ ਦਾ ਮਤਲਬ ਸੀਟ ਸਿਕਿਉਰ ਹੋਵੇ ਤੇ ਬੱਚੇ ਕੰਪਲੀਟ ਕਰਨ ਡਿਗਰੀ।